ਕਬੀਰ ਅਵਰਹ ਕਉ ਉਪਦੇਸਤਿ ਮੁਖ ਮਹਿ ਪਰ ਹੈ ਰੇਤ ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ ਕਬੀਰ ਸਾਧੂ ਕੀ ਸੰਗਤ ਰਹੁ ਜਉ ਕੀ ਭੂਸੀ ਖਾਉ ਹੋਨ ਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਣਾ ਹੇਤ ਸਾਖਤ ਕਾਰੀ ਕੰਬਰੀ ਧੋਏ ਹੋਏ ਨਾ ਸੇਤ ਕਬੀਰ ਮਨ ਮੁੰਡਿਆ ਨਹੀਂ ਕੇਸ ਮਡਾਏ ਕਾਈ ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੂੰਡ ਅਜਾਈ ਕਬੀਰ ਰਾਮ ਨਾ ਛੋਡੀਐ ਤਨ ਤਨ ਜਾਏ ਤਾਂ ਜਾਓ ਚਰਨ ਕਮਲ ਚਿਤ ਬੇਦਿਆ ਹਰਾ ਮਹਿ ਨਾਮ ਸਮਾਉ ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ ਜੰਤ ਵਿਚਾਰਾ ਕਿਆ ਕਰੈ ਚੱਲੇ ਬੁਜਾਵਨ ਹਾਰ ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾ ਤੇ ਭਰਮ ਨਾ ਜਾਏ ਆਪ ਡੁੱਬੇ ਚੋ ਵੇਦ ਮਹਿ ਚੇਲੇ ਦੀਏ ਬਹਾਏ ਕਬੀਰ ਜੀਤੇ ਪਾਪ ਕੀਏ ਰਾਖੇ ਤਲੈ ਦੁਰਾਈ ਪ੍ਰਗਟ ਭਏ ਨਦਾਨ ਸਭ ਜਬ ਪੂਛੇ ਧਰਮ ਰਾਏ ਕਬੀਰ ਹਰ ਕਾ ਸਿਮਰਨ ਛਾੜਕੈ ਪਾਲਿਉ ਬਹੁਤ ਕਟੰਬ ਤੰਦਾ ਕਰਤਾ ਰਹਿ ਗਿਆ ਭਾਈ ਰਹਿਆ ਨ ਬੰਦ ਕਬੀਰ ਹਰ ਕਾ ਸਿਮਰਨ ਛਾੜਕੈ ਰਾਤ ਜਗਾਵਨ ਜਾਏ ਸਰਪਨ ਹੋਇ ਕੈ ਔਤਰੈ ਜਾਏ ਆਪਣੇ ਖਾਇ ਕਬੀਰ ਹਰ ਕਾ ਸਿਮਰਨ ਛਾੜਕੈ ਉਹੋ ਹੀ ਰਾਖੈ ਨਾਰ ਗਧ ਹੀ ਹੋਇ ਕੈ ਔਤਰੈ ਭਾਰ ਸਹਿ ਮਨ ਚਾਰ ਕਬੀਰ ਚਤਰਾਈ ਅਤ ਕਣੀ ਹਰ ਜਪੇ ਹਿਰਦੈ ਮਾਹੇ ਸੂਰੀ ਉਪਰ ਖੇਲਨਾ ਗਿਰਹਿ ਤਾਂ ਠਾਹਰ ਨਾਹੀ ਕਬੀਰ ਸੋਈ ਮੁਖ ਧਨ ਹੈ ਜਾ ਮੁਖ ਕਹੀਐ ਰਾਮ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ ਜਿਹ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ ਕਬੀਰ ਹੈ ਗਏ ਬਾਹਨ ਸਗਨ ਘਨ ਲੱਖ ਧਜਾ ਫਹਿਰਾਹੀ ਆ ਸੁਖ ਤੇ ਭਿਖਿਆ ਭਲੀ ਜੋ ਹਰ ਸਿਮਰਤ ਦਿਨ ਜਾਏ ਕਬੀਰ ਸਭ ਜਗ ਹਉ ਫਿਰਿਓ ਮਾਨਦਨ ਕੰਧ ਚੜਾਏ ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ ਮਾਰਗ ਮੋਤੀ ਬੀਥਰੇ ਅੰਦਾ ਨਿਕਸਿਓ ਆਏ ਜੋਤ ਬਿਨਾ ਜਗਦੀਸ ਕੀ ਜਗਤ ਉਲੰਗੇ ਜਾਏ ਬੁੱਢਾ ਵੰਸ ਕਬੀਰ ਕਾ ਉਪਜਿਓ ਪੂਤ ਕਮਾਲ ਹਰ ਕਾ ਸਿਮਰਨ ਛਾੜ ਕੇ ਘਰ ਲਿਆ ਆਇਆ ਮਾਲ ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀ ਜੈ ਕੋਇ ਪਛ ਪਉ ਨਾ ਦੀ ਜੀਐ ਅਗ ਹੈ ਹੋਏ ਸੋ ਹੋਏ ਕਬੀਰ ਜਗ ਬਾਂਧਿਓ ਜਿਹੇ ਜੇ ਵਰੀ ਤੇਹ ਮਤ ਬੰਧੋ ਕਬੀਰ ਜੈ ਹੈ ਆਤਾ ਲੋਨ ਜਿਉ ਸੋਨ ਸਮਾਨ ਸਰੀਰ ਕਬੀਰ ਹੰਸ ਉੱਡਿਓ ਤਨ ਗਾਢਿਓ ਸੋ ਜਾਈ ਸਹਿ ਨਾ ਅਜੂ ਜਿਉ ਨਾ ਛੋਡਈ ਰੰਕਾਈ ਨੈ ਨਾ ਕਬੀਰ ਨੈਨ ਨਿਹਾਰੋ ਤੁਜ ਕੋ ਸਰਮਣ ਸੁਨੋ ਤੋ ਲਾਓ ਬੈਨ ਉਚਰੋ ਤੋ ਨਾਮ ਜੀ ਚਰਨ ਕਮਲ ਰਿਧ ਠਾ ਕਬੀਰ ਸੁਰਗ ਨਰਕ ਤੇ ਮੈਂ ਰਹਉ ਸਤ ਗੁਰ ਕੇ ਪਰਸਾਦ ਚਰਨ ਕਮਲ ਕੀ ਮौज ਮਹਿ ਰਹਉ ਅੰਤ ਅਰ ਆਦ ਕਬੀਰ ਚਰਨ ਕਮਲ ਕੀ ਮौज ਕੋ ਕਹਿ ਕੈਸੇ ਉਲਮਾਨ कहबे को सूबा नहीं देखा ही परवान कबीर देख कह के कहो कहे ना को पतियाए हर जैसा तैसा उही रहो हरख गुण गाए कबीर चुगै चतारै पी चुगै चुग चुग चतारै जैसे बचरह कूंज मन माया ममतारै ਕਬੀਰ ਅੰਬਰ ਕਨ ਹਰਿ ਸ਼ਾਇਆ ਬਰਖ ਪਰੇ ਸਰ ਤਾਲ ਚਾਤ੍ਰਿਕ ਜਿਉ ਤਰਸਤ ਰਹਿ ਤਿਨ ਕੋ ਕੌਨ ਹਵਾਲ ਕਬੀਰ ਚੱਕਈ ਜੋ ਨਿਸਬੀਸਰੈ ਆਏ ਮਿਨੈ ਪਰਵਾਤ ਜੋ ਨਰ ਬਿਸਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ ਕਬੀਰ ਰਹਿ ਨਾਇਰ ਬਿਸ਼ੋਰਿਆ ਰਹੁ ਰੇ ਸੰਖਮ ਝੂਰ ਦੇਵਲ ਦੇਵਲ ਧਾੜੀ ਦੇਸ ਹੈ ਉਗਵਤ ਸੂਰ ਕਬੀਰ ਸੂਤਾ ਕਿਆ ਕਰਹਿ ਜਾਗ ਰੋਏ ਭੈ ਦੁਖ ਜਾ ਕਾ ਵਾਸਾ ਗੁਰਮਹਿ ਸੋ ਕਿਉਂ ਸੋਐ ਸੁਖ ਕਬੀਰ ਸੂਤਾ ਕਿਆ ਕਰਹਿ ਉਠਕੇ ਨਾ ਜਪਹਿ ਮਰਾਰ ਇਕ ਦਿਨ ਸੋ ਮਨ ਹੋਏ ਗੋ ਲਾਂਬੇ ਗੋੜ ਪਸਾਰ ਕਬੀਰ ਸੂਤਾ ਕਿਆ ਕਰਹਿ ਬੈਠਾ ਰਹੋ ਅਰ ਜਾਗ ਜਾ ਕੇ ਸੰਗ ਤੇ ਬੀਛਰਾ ਤਾਹੀ ਕੇ ਸੰਗ ਲਾਗ ਕਬੀਰ ਸੰਤ ਕੀ ਗੈਲ ਨਾ ਛੋਡੀਐ ਮਾਰਗ ਲਾਗਾ ਜਾ ਪੇਖਤ ਹੀ ਪਨੀਤ ਹੋਏ ਭੇਟ ਤ ਜਪੀਐ ਨਾਮ ਕਬੀਰ ਸਾਖਤ ਸੰਗ ਨਾ ਕੀਜੀਐ ਦੂਰ ਹੈ ਜਾਈਐ ਭਾਗ ਵਾਸਨ ਕਾ ਰੂਪ ਪਰਸੀ ਐ ਤਉ ਕਛ ਲਾਗੇ ਦਾਗ ਕਬੀਰ ਆ ਰਾਮ ਨਾ ਚੀਤਿਓ ਜਰਾ ਪਹੁੰਚਿਓ ਆਏ ਲਾਗੀ ਮੰਦਰ ਦਵਾਰ ਤੇ ਅਬ ਕਿਆ ਕਾਢਿਆ ਜਾਏ ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ ਤਿਸ ਬਿਨੰ ਦੂ ਸਰ ਕੋ ਨਹੀਂ ਏ ਕੈ ਸਰ ਜਨਹਾਰ ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਂਬ ਜਾਏ ਪਹੁੰਚੈ ਖਸਮ ਕੋ ਜੋ ਬੀਚ ਨਾ ਖਾਹੀ ਕਾਂਬ ਕਬੀਰ ਠਾਕੁਰ ਪੂਜੈ ਮੋਲ ਲੈ ਮਨ ਹੱਥ ਤੀਰਥ ਜਾਏ ਦੇਖਾ ਦੇਖੀ ਸਵਾਗ ਧਰ ਭੂਲੇ ਪਟਕਾ ਖਾਹੇ ਕਬੀਰ ਪਾਹਨ ਪਰਮੇਸ਼ਰ ਕੀ ਆ पूजा सब संसार इस प्रवाह से जो रहे बूढ़े काली धार कबीर कागज की ओ भरी मसके कर्म कपाट पाहन बोरी प्रथमी पंडित पाड़ी बात कबीर काल करंता अबह कर अब करता सोए ताल पाछे कछु ना होएगा ਜੋ ਸਿਰ ਪਰ ਆਵੈ ਕਾਲ ਕਬੀਰ ਐਸਾ ਜਨ ਤਿਕ ਦੇਖਿਆ ਜੈਸੀ ਧੋਈ ਲਾਖ ਦੀਸੈ ਚੰਚਲ ਬਹੁ ਗੁਨਾ ਮਤਹੀਂ ਨਾ ਨਾ ਪਾਕ ਕਬੀਰ ਮੇਰੀ ਬੁੱਧ ਕੋ ਜਮਨਾ ਕਰੈ ਤਿਸਕਾਰ ਜਿਨ ਇਹੋ ਜਮੂਆ ਸਿਰ ਜਿਆ ਸੋ ਜਪਿਆ ਪਰਵਦਗਾਰ ਕਬੀਰ ਕਸਤੂਰੀ ਭਇਆ ਪਵਰ ਭਏ ਸਬਦ ਆਸ ਜਿਉਂ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ ਕਬੀਰ ਗਹਿ ਗਜ ਪਰਿਓ ਕਟੰਬ ਕੈ ਕੰਠੈ ਰਹਿ ਗਇਓ ਰਾਮ ਆਏ ਪਰੇ ਧਰਮ ਰਾਏ ਕੇ ਵਿਚਹਿ ਧੂਮਾ ਧਾਮ ਕਬੀਰ ਸਾਖਤ ਤੇ ਸੂਕਰ ਭਲਾ ਰਖੈ ਆਛਾ ਗਾਂ ਉਹ ਸਾਖਤ ਬਪਰਾ ਮਰ ਗਿਆ ਕੋਈ ਨਾ ਲਹਿ ਨਾ ਕਬੀਰ ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋੜ ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋੜ ਕਬੀਰ ਬੈਸਨੋ ਹੁਆ ਤਾਂ ਕਿਆ ਭਇਆ ਮਾਲਾ ਮੇਲੀ ਚਾਰ ਬਾਹਰ ਕੰਚਨ ਬਾਰਹਾ ਭੀਤਰ ਭਰੀ ਪੰਘਾਰ ਕਬੀਰ ਰੋੜਾ ਹੋਏ ਰੋ ਬਾਤ ਕਾ ਤਜ ਮਨ ਕਾ ਅਬਮਾਨ ਐਸਾ ਕੋਈ ਦਾਸ ਹੋਏ ਤਾਹੇ ਮਿਲੇ ਪਗਵਾਨ ਕਬੀਰ ਰੋੜਾ ਹੁਆ ਤਾਂ ਕਿਆ ਭਇਆ ਪੰਥੀ ਕੋ ਦੁਖ ਦੇ ਐਸਾ ਤੇਰਾ ਦਾਸ ਹੈ ਜਿਉਂ ਧਰਨੀ ਮਹਿ ਖੇ